ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Amninder Attri blog 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਜੀ, ਤੁਸੀਂ ਵੀ ਠੀਕ ਹੋਵੋਗੇ। ਜਿਹੜੇ ਮੇਰੇ ਅੱਜ ਦੇ ਬਲੌਗ ਦੀ ਸ਼ੁਰੂਆਤ ਆ ਜੀ, ਉਹ ਹੈਗੀ ਆ ਮੇਰੇ ਗਮਲਿਆਂ ਦੀ, ਵੀ ਜਿਹੜੇ ਮੇਰੇ ਕੋਲ ਛੋਟੇ ਛੋਟੇ ਗਮਲੇ ਪਏ ਸੀ ਜੀ, ਮੈਂ ਉਹਨਾਂ ਨੂੰ ਕਿਵੇਂ ਵੀ ਮੇਕਓਵਰ ਕੀਤਾ ਪੇਂਟਿੰਗ ਦੇ ਨਾਲ, ਤਾਂ ਉਹ ਹੋਰ ਵੀ ਜ਼ਿਆਦਾ ਉਹਨਾਂ ਦੀ ਲੁੱਕ ਆ ਜਿਹੜੀ ਸੋਹਣੀ ਹੋਊਗੀ ਅਤੇ ਜਿਹੜੇ ਮੇਰੇ ਹੋਰ ਕੰਮਕਾਰ ਨੇ ਗਾਰਡਨਿੰਗ ਦੇ ਪ੍ਰਤੀ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰੂੰਗੀ। ਚਲੋ ਜੀ, ਚੱਲਦੇ ਹਾਂ, ਪਹਿਲਾਂ ਆਪਾਂ ਗਮਲਿਆਂ ਨੂੰ ਪੇਂਟ ਕਰਾਂਗੇ।
ਲਓ ਜੀ, ਜਿਹੜੇ ਜਿਹੜੇ ਗਮਲੇ ਮੈਂ ਪੇਂਟ ਕਰਨੇ ਸੀ, ਇਹ ਥੋੜ੍ਹੇ ਜਿਹੇ ਰਹਿ ਗਏ ਸੀ, ਬਾਕੀ ਤਾਂ ਜੀ ਮੈਂ ਸਾਰੇ ਕਰਤੇ। ਇਹ ਹੁਣ ਮੈਂ ਲੈ ਆਈ ਸਾਰੇ। ਤੇ ਹੁਣ ਆਪਾਂ ਇਹਨੂੰ ਪਹਿਲਾਂ ਤਾਂ ਮੈਂ ਆਹ ਜਿਹੜੇ ਆਹ ਗਮਲੇ ਨੇ ਜੀ, ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰੂੰਗੀ ਕੱਪੜੇ ਨਾਲ। ਫਿਰ ਜਿਹੜੇ ਆਹ ਪਏ ਨੇ, ਦੇਖੋ ਤੁਸੀਂ, ਇਹਦੇ ਵਿੱਚ ਹੀ ਇਹਦੇ ਗਰੋ ਕਰ ਰਹੇ ਨੇ ਪਲਾਂਟਸ ਮੇਰੇ। ਤੇ ਇਹ ਹਰੇ ਹੋ ਰਹੀ ਹੈ ਜੀ, ਜਿਹੜੀ ਹੁਣ ਦੁਪਹਿਰ ਖਿੜੀ ਆ, ਦੁਬਾਰਾ ਹਰੀ ਹੋ ਰਹੀ ਆ। ਮੈਂ ਸੋਚਿਆ, ਮੈਂ ਕਿਹਾ ਚੱਲ ਇਹਨਾਂ ਨੂੰ ਵੀ ਜੀ ਕਰ ਦਿੰਦੀ ਹਾਂ ਪੇਂਟ, ਕਿਉਂਕਿ ਇਹ ਸੋਹਣੇ ਲੱਗਣਗੇ ਅਤੇ ਥੋੜ੍ਹਾ ਜਿਹਾ ਇਹਨਾਂ ਨੂੰ ਜਦੋਂ ਡੈਕੋਰੇਟ ਕੀਤਾ ਤਾਂ ਇਹ ਮੇਰਾ ਗਾਰਡਨ ਹੋਰ ਵੀ ਸੋਹਣਾ ਲੱਗਣ ਲੱਗ ਜੂਗਾ। ਤੇ ਚਲੋ ਕਰਨ ਲੱਗਦੇ ਹਾਂ ਜੀ ਹੁਣ ਆਪਾਂ ਪੇਂਟ। ਪਹਿਲਾਂ ਆਪਾਂ ਰੰਗ ਚੂਜ਼ ਕਰਦੇ ਹਾਂ ਵੀ ਕਿਹੜਾ ਆਪਾਂ ਕਰਨਾ ਇਹਨਾਂ 'ਤੇ, ਵੀ ਕੀ ਡੈਕੋਰੇਟ ਕਰਨੀ ਆ।
ਲੋ ਜੀ, ਮੈਂ ਇਹ ਹੁਣ ਗ੍ਰੀਨ ਕਲਰ ਲੈ ਲਿਆ। ਮੈਂਨੇ ਗ੍ਰੀਨ ਕਲਰ ਨੂੰ ਜੀ ਘੋਲ ਕੇ ਵਧੀਆ ਤਿਆਰ ਕਰ ਲਿਆ। ਉਹ ਜਿਹੜਾ ਤੇਲ ਹੁੰਦਾ ਲਿਕੁਇਡ ਦੇ ਤੌਰ 'ਤੇ ਪਾਈਦਾ ਹੁੰਦਾ, ਉਹਦੇ ਨਾਲ ਪਤਲਾ ਹੋ ਜਾਂਦਾ ਕਲਰ ਅਤੇ ਬਹੁਤ ਸੋਹਣਾ ਹੁੰਦਾ। ਪਹਿਲਾਂ ਮੈਂ ਇਹਨੂੰ ਸਾਫ਼ ਕਰ ਲੂੰਗੀ ਚੰਗੀ ਤਰ੍ਹਾਂ। ਇਹਨੂੰ ਸਾਫ਼ ਕਰਕੇ ਇਹਦੀ ਸਾਰੀ ਮਿੱਟੀ ਉਤਰ ਗਈ ਜੀ। ਪਹਿਲਾਂ ਗਿੱਲਾ ਕੱਪੜਾ ਮਾਰਿਆ, ਫਿਰ ਸੁੱਕਾ ਮਾਰਿਆ। ਫਿਰ ਮੈਂ ਸੋਚਿਆ, ਮੈਂ ਕਿਹਾ ਇਹਦੇ 'ਤੇ ਫਲਾਵਰ ਡਰੋ ਕਰਦੀ ਹਾਂ। ਸੋਚੀ ਜਾਂਦੀ ਸੀ ਵੀ ਕੀ ਬਣਾਵਾਂ, ਕੀ ਬਣਾਵਾਂ, ਕਿਵੇਂ ਸੋਹਣਾ ਲੱਗੂਗਾ, ਕਿਉਂਕਿ ਜਿਹੜਾ ਇਹ ਗਮਲਾ ਜੀ, ਇਹ ਪਹਿਲਾਂ ਹੀ ਪਲਾਸਟਿਕ ਦੇ ਤੌਰ 'ਤੇ ਪੇਂਟ ਕੀਤਾ ਹੋਇਆ। ਦੇਖੋ ਤੁਸੀਂ, ਕਲਰ ਇਹਦਾ ਬਰਾਊਨ ਜਿਹਾ। ਮੈਂ ਸੋਚਿਆ, ਮੈਂ ਕਿਹਾ ਕਿਹੜਾ ਕੰਬੀਨੇਸ਼ਨ ਵਧੀਆ ਲੱਗੂਗਾ ਇਹਦੇ ਵਿੱਚ। ਸੋਚਿਆ ਫਿਰ ਚਲੋ ਵੀ ਆਪਾਂ ਡਰੋ ਕਰ ਦਿੰਦੇ ਹਾਂ ਫਲਾਵਰ, ਵੀ ਸੋਹਣੇ ਲੱਗਣਗੇ, ਕਿਉਂਕਿ ਜਿਹੜੇ ਨਿੱਕੇ ਨਿੱਕੇ ਗਮਲੇ ਨੇ ਜੀ, ਇਹ ਜ਼ਿਆਦਾ ਸੋਹਣੇ ਲੱਗਦੇ ਨੇ ਵੱਡੇ ਗਮਲਿਆਂ ਨਾਲੋਂ। ਇਹਦੇ ਨਾਲ ਗਾਰਡਨ ਆ ਜਿਹੜਾ ਬਹੁਤ ਭਰਿਆ ਭਰਿਆ ਲੱਗਦਾ, ਕਿਉਂਕਿ ਜਦੋਂ ਫੁੱਲ ਲੱਗਦੇ ਨੇ ਨਾ, ਇਹ ਗਮਲੇ ਦਿਖਣੋਂ ਹਟ ਜਾਂਦੇ ਅਤੇ ਫੁੱਲ ਬਹੁਤ ਸੋਹਣੇ ਲੱਗਦੇ ਇਹਦੇ 'ਤੇ ਲੱਗੇ ਹੋਏ। ਤੁਸੀਂ ਦੇਖੋ, ਮੈਂ ਇਹਨੂੰ ਸ਼ੇਡ ਦੇ ਰਹੀ ਹਾਂ ਹੁਣ। ਇਹ ਕਾਫੀ ਸੋਹਣਾ ਲੱਗਣ ਲੱਗ ਗਿਆ ਹੁਣ, ਸੁੱਕੇ ਤੋਂ ਪਤਾ ਰਿਜ਼ਲਟ ਆਊਗਾ ਆਪਾਂ ਨੂੰ। ਅਤੇ ਜਿਹੜਾ ਨੈਕਸਟ ਗਮਲਾ ਲੈਤਾ ਜੀ ਮੈਂ, ਇਹਦੇ 'ਤੇ ਇਸ ਤਰ੍ਹਾਂ ਦਾ ਡਰਾ ਕਰਿਆ ਯੈਲੋ ਨਾਲ। ਇਹ ਵੀ ਬਲੈਕ ਆ ਜੀ, ਇਹ ਵੀ ਪੇਂਟਡ ਹੋਇਆ ਹੋਇਆ ਇਸ ਤਰ੍ਹਾਂ ਦਾ ਹੀ, ਪਲਾਸਟਿਕ ਦਾ ਹੀ। ਇਹ ਵੀ ਬਹੁਤ ਸੋਹਣਾ ਲੱਗਦਾ ਜੀ। ਅਤੇ ਬਾਅਦ 'ਚੋਂ ਇਹਨੂੰ ਵੀ ਸ਼ੇਡ ਦਊਂਗੀ, ਮੈਂ ਕਿਹਾ ਸੁੱਕ ਜਾਣ ਦਿਓ ਵੀ ਸੋਹਣਾ।
Few moments later.
ਲੋ ਜੀ, ਆਪਣਾ ਗਮਲਿਆਂ ਦਾ ਕੰਮ ਹੋ ਗਿਆ ਜੀ ਕੰਪਲੀਟ। ਦੇਖੋ ਤੁਸੀਂ, ਸਾਰੇ ਕਿੰਨੇ ਸੋਹਣੇ ਲੱਗਦੇ ਨੇ। ਇਹ ਛੋਟੇ ਸਾਈਜ਼ ਦੇ ਗਮਲੇ ਸੀ ਜੀ, ਇਹਦੇ ਵਿੱਚ ਆਪਾਂ ਦੁਪਹਿਰ ਖਿੜੀ ਲਾਵਾਂਗੇ। ਬਹੁਤ ਵਧੀਆ ਲੱਗਦੇ ਨੇ ਇਹ ਹੁਣ। ਇਹ ਰੰਗ ਸੁੱਕੂਗਾ ਜੀ ਹਲੇ। ਕੱਲ੍ਹ ਨੂੰ ਜਿਹੜੇ ਆਪਣੇ ਆ ਖਾਲੀ ਗਮਲੇ ਨੇ, ਇਹਨਾਂ ਦੇ ਵਿੱਚ ਆਪਾਂ ਦੁਪਹਿਰ ਖਿੜੀ ਲਾਵਾਂਗੇ ਅਤੇ ਹੋਰ ਜਿਹੜੇ ਪਲਾਂਟਸ ਨੇ ਜੀ ਫਲਾਵਰਾਂ ਵਾਲੇ, ਉਹ ਲਾ ਦਾਂਗੇ।
ਲੋ ਜੀ, ਆਪਣਾ ਗਮਲਿਆਂ ਦਾ ਕੰਮ ਤਾਂ ਹੋ ਗਿਆ ਕੰਪਲੀਟ। ਹੁਣ ਮੈਂ ਆ ਗਈ ਸਾਡੀ ਕਿਆਰੀ ਦੇ ਵਿੱਚ ਜੀ, ਜਿੱਥੇ ਮੇਰੇ ਪੌਦੇ ਉਗਾਏ ਹੋਏ ਨੇ। ਉਹ ਇੱਥੇ ਹੁਣ ਮੈਂ ਗੁਡਾਈ ਕਰੂੰਗੀ ਉਹਨਾਂ ਪੌਦਿਆਂ ਦੀ। ਕਾਫੀ ਦਿਨ ਹੋ ਗਏ ਜੀ ਆਪਾਂ ਇਹਨੂੰ ਖਾਦ ਨਹੀਂ ਪਾਈ ਹੈਗੀ। ਮੈਂ ਇਹਨੂੰ ਖਾਦ ਪਾਉਂਗੀ ਜੀ ਦੇਸੀ ਰੇਹ ਦੀ, ਜਿਹੜੀ ਆਪਣੀ ਰੂੜੀ ਵਾਲੀ ਰੇਹ ਹੁੰਦੀ ਆ। ਮੈਂ ਸਾਰੇ ਗੁਡਾਈ
ਪਾਉਣਾ ਸ਼ੁਰੂ ਕਰਤਾ, ਸਾਰੇ ਗੁਡਾਈ ਕਰੀ ਜਾਂਦੇ ਆ। ਨਾਲ ਮੇਰੇ ਪਿਤਾ ਸਾਹਿਬ ਜੀ ਨੇ ਜਿਹੜੇ ਮੇਰੀ ਹੈਲਪ ਕਰ ਰਹੇ ਨੇ ਨਾਲ ਉਹ। ਅਤੇ ਮੈਂ ਸੋਚਿਆ ਵੀ ਚਲੋ ਹੈ ਨਾ, ਇਹ 3-4 ਦਿਨ ਹੋ ਗਏ ਸੀ ਜੀ, ਮੈਂ ਬਿਲਕੁਲ ਨਹੀਂ ਇਹਨਾਂ ਦੀ ਕੇਅਰ ਕੀਤੀ ਸੀ। ਮੈਂ ਥੋੜ੍ਹੇ ਚਿਰਾਂ ਬਾਅਦ ਇਹਨਾਂ ਦੀ ਦੇਖਭਾਲ ਬਹੁਤ ਵਧੀਆ ਤਰੀਕੇ ਨਾਲ ਕਰਦੀ ਹਾਂ ਵੀ ਇਹ ਵਧੀਆ ਫਲ ਦੇਣ ਜਾਂ ਇਹਨਾਂ ਦੀ ਵਧੀਆ ਗਰੋਥ ਹੋਵੇ। ਮੈਨੂੰ ਸ਼ੌਂਕ ਆ ਜੀ ਬਾੜੀ ਦਾ ਬਹੁਤ ਜ਼ਿਆਦਾ। ਅਤੇ ਅਸੀਂ ਸਾਰੇ ਹੀ ਵੀ ਜਿਹੜੇ ਫੈਮਿਲੀ ਮੈਂਬਰ ਨੇ ਸਾਡੇ, ਉਹ ਬਹੁਤ ਹੀ ਇਹਨਾਂ ਨੂੰ ਪੁੱਤਾਂ ਵਾਂਗੂ ਪਾਲਦੇ ਨੇ ਬਹੁਤ ਸਾਡੇ। ਕਦੇ ਤੁਹਾਨੂੰ ਦਿਖਾਊਂਗੀ ਇਹਦਾ ਟੂਰ ਮੈਂ। ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਮੈਂ ਤੁਹਾਨੂੰ ਸਬਜ਼ੀਆਂ ਦੀ ਵੀ ਥੋੜ੍ਹੀ ਜਿਹੀ ਮੈਂ ਕਿਹਾ ਦੇਖ ਲਾਂ ਵੀ ਕਿਵੇਂ ਹੋਈਆਂ ਨੇ ਇਹ। ਸਾਡੇ ਬੀਜੀਆਂ ਹੋਈਆਂ ਸੀ ਫਲੀਆਂ ਜੀ, ਮੈਂ ਕਿਹਾ ਦੇਖਾਂ ਹੋ ਗਈਆਂ ਕਿ ਨਹੀਂ। ਮੈਂ ਫਿਰ ਦੇਖਣ ਲੱਗ ਗਈ ਜੀ ਹੋਰ ਜਿਹੜੀਆਂ ਬੇਲਾਂ ਬੀਜੀਆਂ ਹੋਈਆਂ ਨੇ ਸਾਡੀਆਂ। ਮੈਂ ਕਿਹਾ ਦੇਖਾਂ ਕੋਈ ਵੀ ਬੇਲ ਵਧੀਆ ਹੋਈ ਹੈ ਜਾਂ ਕੋਈ ਸਬਜ਼ੀ ਵਗੈਰਾ ਹਾਲੇ ਲੱਗਣ ਲੱਗ ਗਈ ਜਾਂ ਫੁੱਲ ਵਗੈਰਾ ਆ ਗਏ। ਜਦੋਂ ਦੇਖਿਆ ਤਾਂ ਆਹ ਬੇਲ 'ਤੇ ਫੁੱਲ ਆਏ ਹੋਏ ਸੀ ਜੀ, ਜਿਹੜੇ ਚੱਪਣ ਕੱਦੂ ਦੀ ਬੇਲ ਕਹਿੰਦੇ ਨੇ ਇਹਨੂੰ, ਇਹਦੇ ਫੁੱਲ ਆਏ ਹੋਏ ਸੀ। ਅਤੇ ਫਿਰ ਸੋਚਦੀ ਸੋਚਦੀ ਸੋਚਿਆ, ਮੈਂ ਕਿਹਾ ਟਮਾਟਰਾਂ ਦੇ ਬੂਟੇ ਵੀ ਲੱਗੇ ਹੋਏ ਨੇ। ਇਹ ਸਾਰੀ ਜਿਹੜੀ ਸਬਜ਼ੀ ਸਾਡੀ ਸਬਜ਼ੀ ਔਰਗੈਨਿਕ ਸਬਜ਼ੀ ਹੈ ਜੀ। ਟਮਾਟਰ ਦੇਖੇ ਤਾਂ ਟਮਾਟਰ ਲੱਗੇ ਹੋਏ ਸੀ ਅਤੇ ਮੈਂ ਇਹ ਤੋੜ ਲਏ। ਮੈਂ ਕਿਹਾ ਚਲੋ ਵਧੀਆ ਸਬਜ਼ੀ ਦੇ ਕੰਮ ਆਉਣਗੇ ਹੁਣ ਅੱਜ, ਕਿਉਂਕਿ ਮੈਂ ਸਬਜ਼ੀ ਬਣਾਉਣੀ ਸੀ ਹਲੇ, ਕਿਉਂਕਿ ਡੇਲੀ ਤੋੜ ਲੈਂਦੀ ਹਾਂ ਜੀ ਮੈਂ ਡੇਲੀ ਰੂਟੀਨ ਦੇ ਨਾਲ ਨਾ, ਦੋ ਤਿੰਨ ਪੱਕੇ ਹੀ ਹੁੰਦੇ ਨੇ ਇਹਦੇ ਵਿੱਚ। ਅਤੇ ਫਿਰ ਮੈਂ ਕਿਹਾ ਮੈਂ ਚੱਲ ਦੂਜੇ ਬੂਟੇ 'ਚ ਵੀ ਦੇਖਦੀ ਹਾਂ, ਕਿਉਂਕਿ ਚਾਰ ਪੰਜ ਬੂਟੇ ਲੱਗੇ ਹੋਏ ਨੇ ਜੀ ਆਪਣੇ ਬਹੁਤ ਜ਼ਿਆਦਾ ਵੱਡੇ ਵੱਡੇ। ਇਹਨਾਂ ਦਾ ਸਾਈਜ਼ ਤਾਂ ਹਾਲੇ ਛੋਟਾ ਹੈ। ਤੁਸੀਂ ਫਿਰ ਮੈਂ ਦੇਖਣ ਲੱਗ ਗਈ, ਮੈਂ ਕਿਹਾ ਚੱਲ ਦੂਜੇ ਬੂਟੇ 'ਤੇ, ਪਰ ਉਹਦੇ ਤਾਂ ਮੈਂ ਪਰਸੋਂ ਤੋੜੇ ਸੀ ਜੀ, ਉਹਦੇ 'ਤੇ ਤਾਂ।
ਲੋ ਜੀ, ਗੁਡਾਈ ਦਾ ਕੰਮ ਤਾਂ ਆਪਣਾ ਸਾਰਾ ਹੋ ਗਿਆ ਅੱਜ। ਸਾਰੇ ਗੁਡਾਈ ਕਰਕੇ ਆਪਾਂ ਦੇਸੀ ਰੇਹ ਪਾਤਾ ਇਹਦੇ ਵਿੱਚ, ਰੂੜੀ ਦੀ ਖਾਦ ਵਾਲਾ। ਇਹਦੇ ਨਾਲ ਪੌਦੇ ਬਹੁਤ ਵਧੀਆ ਗਰੋ ਕਰਦੇ ਨੇ ਜੀ। ਲਓ ਜੀ, ਇਹ ਕੰਮ ਹੋ ਗਿਆ ਆਪਣਾ ਕੰਪਲੀਟ। ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ ਦੇ ਵਿੱਚ।